ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ ਤੇ। ਕਿਸ ਤਰ੍ਹਾਂ ਨਾਲ ਦੇਖਦੇ ਹੋ ਅੱਜ ਇਮਤਿਹਾਨ ਦੀ ਘੜੀ ਹੈ, ਇਸ ਇਮਤਿਹਾਨ ਦੀ ਘੜੀ ਨੂੰ ਕਿਸ ਨਜ਼ਰੀਏ ਨਾਲ ਦੇਖ ਰਹੇ ਹੋ?
Thank you, thank.
ਖਾਸ ਕਰ ਸਿਆਸਤ ਦੇ ਵਿੱਚ ਤਾਂ ਤੁਸੀਂ ਖੜੇ ਆਹਮਣੇ ਸਾਹਮਣੇ, ਹੁਣ ਵੀ ਤੁਸੀਂ ਆਹਮਣੇ ਸਾਹਮਣੇ ਖੜੇ ਹੋ ਅੰਮ੍ਰਿਤਾ ਵੜਿੰਗ ਦੇ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਇਹ ਗੁਰੂ ਘਰ ਸਭ ਦਾ ਸਾਂਝਾ ਜੀ, ਉਹਨਾਂ ਨੇ ਵੀ ਆਉਣਾ ਇੱਥੋਂ ਆਸ਼ੀਰਵਾਦ ਲੈਣ, ਮੈਂ ਵੀ ਇੱਥੇ ਹੀ ਆਉਣਾ, ਤੇ ਇਹ ਹੁਣ ਉਹਦੀ ਰਹਿਮਤ ਹੈ ਜੀ ਕਿਹਦੇ ਤੇ।
ਇਮਤਿਹਾਨ ਦੀ ਘੜੀ ਨੂੰ ਕਿਵੇਂ ਦੇਖ ਰਹੇ ਹੋ ਅੱਜ? ਕਿਉਂਕਿ ਕਿਹਾ ਜਾਂਦਾ ਕਿ ਸਿਆਸਤ ਦੇ ਸਭ ਤੋਂ ਵੱਡੇ ਦਿੱਗਜ ਜਿਹੜੇ ਆ ਗਿੱਦੜਬਾਹਾ ਦੇ ਵਿੱਚ ਨੇ, ਖਾਸ ਕਰ ਇਸੇ ਕਰਕੇ ਹੌਟ ਸੀਟ ਮੰਨੀ ਜਾਂਦੀ ਹੈ।
ਚੈਲੰਜ ਚੈਲੰਜ ਕਬੂਲ ਆ। ਬਿਲਕੁਲ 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 ਜੀ, ਚੈਲੰਜ ਕਬੂਲ ਆ ਜੀ। ਕੋਈ ਦੋਨੇ ਬੜੇ ਦਿੱਗਜ ਆ ਜੀ, ਮੈਂ ਤਾਂ I think panchayat member ਵੀ ਨਹੀਂ ਬਣਿਆ।
ਤੁਸੀਂ ਦਿੱਗਜ ਨਹੀਂ
ਮੈਂ ਮੈਂ ਹਜੇ ਤਾਂ ਨਹੀਂ। ਹਾਂ, ਇਹ ਲੋਕ ਬਣਾ ਜ਼ਰੂਰ ਦਿੰਦੇ ਆ ਜੀ, ਬਣਾ ਦਿੰਦੇ ਆ।
ਲੱਗਦਾ ਕਿ ਸ਼ਹਿਰ ਦੀ ਹਵਾ ਕੁਝ ਬਦਲੂਗੀ?
ਕਾਫੀ ਬਦਲੂਗੀ ਜੀ, ਕਾਫੀ ਬਦਲੂ, ਹੈਰਾਨੀਜਨਕ ਨਤੀਜੇ ਆਉਣਗੇ।
ਲੱਗਦਾ ਤੁਹਾਨੂੰ ਹੈਰਾਨੀਜਨਕ ਆਉਣਗੇ?
ਹੰਡਰਡ ਪਰਸੈਂਟ, ਹੰਡਰਡ ਪਰਸੈਂਟ।
ਅੱਜ ਤੁਹਾਡੇ ਵਿਰੋਧੀ ਸਾਹਮਣੇ ਖੜੇ ਨੇ, ਕੋਈ ਗੱਲਬਾਤ ਕਰੋਗੇ ਉਹਨਾਂ ਨਾਲ?
ਹਾਂ,
ਹੁਣ
ਬਿਲਕੁਲ ਕਰ ਲਾਂਗੇ ਜੀ, ਉੱਥੋਂ ਤੁਸੀਂ ਛੱਡੋਗੇ ਤਾਂ ਫੇਰ ਹੀ ਕਰਾਂਗੇ।
ਅੱਜ ਤਾਂ ਛੱਡਣ ਤਿਆਰ ਆ, ਤੁਸੀਂ ਅੱਗੇ ਵਧੋ, ਅੱਗੇ ਤੁਸੀਂ ਕੀ ਜੋ ਹੈ।
ਨਹੀਂ, ਉਹ ਆਪਣਾ ਇੰਟਰਵਿਊ ਦੇ ਰਹੇ ਆ ਨਾ ਜੀ, ਐ ਫਿਰ ਉਹਦੇ ਵਿੱਚ ਮੈਂ ਇੰਟਰਰਪਟ ਕਰਦਾ ਚੰਗਾ ਨਹੀਂ ਲੱਗਦਾ।
ਪਰ ਢਿੱਲੋਂ ਸਾਹਿਬ, ਤੁਸੀਂ ਸਟੇਜਾਂ ਤੇ ਵੀ ਬੋਲੇ ਹੋ, ਵੱਖ-ਵੱਖ ਸਿਆਸਤਦਾਨ ਵੀ, ਖੈਰ ਕਾਫੀ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਵੀ ਹੋ ਗਈ ਹੈ, ਪਰ ਅਖੀਰ ਦੇ ਵਿੱਚ ਤੁਸੀਂ ਕੁਝ ਕਹਿਣਾ ਚਾਹੋਗੇ ਕਿ ਕਿਹੜੇ-ਕਿਹੜੇ ਮੁੱਦਿਆਂ ਨੂੰ ਲੋਕ ਦੇਖ ਕੇ ਵੋਟ ਕਾਸਟ ਕਰਨ? ਕਿਉਂਕਿ ਉੱਨੀ ਸੌ ਪਚਾਨਵੇਂ ਤੋਂ ਬਾਅਦ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਬਾਈ ਇਲੈਕਸ਼ਨ ਗਿੱਦੜਬਾਹਾ ਦੇਖ ਰਿਹਾ, ਤੇ ਖਾਸ ਕਰ ਉਦੋਂ ਜਦੋਂ ਉੱਨੀ ਸੌ ਬਾਨਵੇਂ ਤੋਂ ਬਾਅਦ ਪਹਿਲੀ ਵਾਰ ਅਕਾਲੀ ਦਲ ਜਿਹੜਾ ਉਹ ਚੋਣਾਂ ਤੋਂ ਬਾਹਰ ਹੈ।
ਚੋਣਾਂ ਤੋਂ ਬਾਹਰ, ਬਿਲਕੁਲ ਜੀ, ਬਿਲਕੁਲ ਬਿਲਕੁਲ। ਦੇਖੋ ਜੀ, ਹਰੇਕ ਟਾਈਮ ਇੱਕ ਅਲੱਗ ਨੇਚਰ ਹੁੰਦਾ ਜੀ, ਨਵਾਂ ਆਪਣਾ ਲੋਕਾਂ ਦਾ, ਉਹ ਸਾਰੀ ਪੀੜ੍ਹੀ ਬਦਲ ਗਈ, ਹੁਣ ਸਾਰੀ ਨਿਊ ਜਨਰੇਸ਼ਨ ਆ। ਦੇਖੋ ਤੁਸੀਂ ਕਿੰਨਾ ਟਾਈਮ ਹੋ ਗਿਆ, ਅਰਾਊਂਡ ਤੀਹ ਸਾਲ ਦੇ ਕਰੀਬ ਹੋ ਗਏ ਜੀ। ਸਾਰਾ ਹੁਣ ਚੇਂਜ ਹੋ ਚੁੱਕਿਆ, ਸਾਰੇ ਬੱਚੇ ਜਵਾਨ ਹੋ ਗਏ, ਉਹ ਕਈ ਬੱਚੇ ਇਹੋ ਜਿਹੇ ਜਿਹੜੇ ਹੈ ਹੀ ਨਹੀਂ ਸੀ, ਹੁਣ ਉਹ ਐਕਟਿਵ ਪੂਰੇ ਆ। ਇਲੈਕਸ਼ਨ ਦਾ ਪੂਰਾ ਮੋਡ ਆਫ ਇਲੈਕਸ਼ਨ he change ਆ ਜੀ। ਪਹਿਲਾਂ ਕਿਹੜੇ ਮੁੱਦਿਆਂ ਤੇ ਇਲੈਕਸ਼ਨ ਲੜਿਆ ਗਿਆ ਸੀ, ਹੁਣ ਕਿਹੜੇ ਮੁੱਦਿਆਂ ਤੇ ਲੜਿਆ ਜਾ ਰਿਹਾ। ਮੈਂ ਇੱਕ ਚੀਜ਼ ਵੇਖਿਆ ਜੀ, ਇਹ ਸਾਰਾ ਲੋਕਾਂ ਦੇ ਹੱਥ 'ਚ ਆ ਜੀ, ਬੰਦੇ ਦੇ ਹੱਥ 'ਚ ਕੁਛ ਨਹੀਂ। ਅਸੀਂ ਤਾਂ ਠੀਕ ਆ ਵੀ ਆਪਦੀ ਮਿਹਨਤ ਕੀਤੀ ਆ ਜੀ, ਕੋਸ਼ਿਸ਼ ਕੀਤੀ ਆ ਜਿੰਨੀ ਕੁ ਅਸੀਂ ਕਰ ਸਕਦੇ, ਬਟ ਇਹ ਸਾਰਾ ਲੋਕਾਂ ਦੇ ਤੇ ਉਹਦੇ ਹੱਥ 'ਚ ਆ, ਬੰਦੇ ਦੇ ਹੱਥ 'ਚ ਕੁਛ ਨਹੀਂ।
ਢਿੱਲੋਂ ਸਾਹਿਬ, ਜਿਹੜੀ ਐਨਰਜੀ ਦਿਖ ਰਹੀ ਸੀ ਨਾ ਅੱਜ, ਉਹ ਐਨਰਜੀ ਡਾਊਨ ਜੀ ਲੱਗ ਰਹੀ ਹੈ,
ਭਾਈ ਸਾਹਿਬ ਹੁਣ ਥੱਕੇ ਪਏ ਆ, ਜੋ ਕਹਿੰਦੇ ਅਖੀਰਲਾ ਪੜਾਅ ਤੇ ਆ ਜੇ ਬੰਦਾ ਉਦੋਂ ਡਾਊਨ ਜਿਹਾ ਹੋ ਜਾਂਦਾ, ਹੁਣ ਉਹ ਹੋਇਆ ਪਿਆ, ਥੱਕੇ ਪਏ ਆ, ਨੀਂਦ ਐਕਚੁਅਲੀ ਨੀਂਦਰਾ ਵਾਲਾ ਹੋਇਆ ਪਿਆ ਜੀ।
ਅੱਜ ਪੂਰੇ ਥੱਕੇ ਜਿਹੇ ਲੱਗ ਰਹੇ ਹੋ।
ਹਾਂ, ਉਹ ਨਹੀਂ ਨਹੀਂ, ਉਹ ਨੀਂਦ ਆਉਂਦੀ ਹੈ, ਲੇਕਿਨ ਉਹ ਇੱਕ ਇੱਕ ਨਹੀਂ ਨਹੀਂ, ਕੋਈ ਕੋਈ ਟੈਨਸ਼ਨ ਨਹੀਂ, ਟੈਨਸ਼ਨ ਕੋਈ ਨਹੀਂ।
ਹੂੰ ਰਾਤ ਨੀਂਦ ਨਹੀਂ ਆਈ ਹੈਗੀ? ਰਹਿੰਦੀ ਹੈ ਕੋਈ ਟੈਨਸ਼ਨ ਰਹਿੰਦੀ ਹੈ ਨਾ? ਹੂੰ
ਕੋਈ ਟੈਨਸ਼ਨ।
ਵੜਿੰਗ ਸਾਹਿਬ ਵੀ ਹੁਣ ਜ਼ਿਆਦਾ ਸ਼ਾਇਦ ਫ੍ਰੀ ਹੋ ਗਏ, ਤੁਹਾਡੇ ਵੱਲ ਦੇਖ ਕੇ ਮੁਸਕਰਾਏ ਜ਼ਰੂਰ ਨੇ ਵੀ ਸਿਆਸਤ ਦੇ ਆਹਮਣੇ ਸਾਹਮਣੇ ਫੇਰ ਹੋ ਗਏ। ਡਿੰਪੀ ਢਿੱਲੋਂ ਹੋਣੀ ਇੱਥੇ ਮੌਜੂਦ ਨੇ, ਗੁਰੂ ਘਰ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ ਤੇ ਦੂਸਰੇ ਪਾਸੇ ਅੰਮ੍ਰਿਤਾ ਵੜਿੰਗ ਵੀ ਜਿਹੜੇ ਇੱਥੇ ਪਹੁੰਚੇ ਸਨ, ਲੇਕਿਨ ਡਿੰਪੀ ਢਿੱਲੋਂ ਹੋਣੀ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਰਸਤਾ ਬਣੇ ਤੇ ਕਦੋਂ ਉਹ ਗੁਰੂ ਘਰ ਜਾ ਕੇ ਜਿਹੜੇ ਉਹ ਨਤਮਸਤਕ ਹੋਣ। ਤੇ ਇਸ ਵਕਤ ਇੱਕ ਵਾਰੀ ਅਖੀਰਲੇ ਦੌਰ ਦੇ ਵਿੱਚ ਵੀ ਹੱਥ ਜੋੜਦੇ ਜਿਹੜੇ ਲੋਕਾਂ ਦੇ ਅੱਗੇ ਜਿਹੜੇ ਉਹ ਡਿੰਪੀ ਢਿੱਲੋਂ ਹੋਣੀ ਵੀ ਦਿਖਾਈ ਦੇ ਰਹੇ ਨੇ ਤੇ ਦੂਸਰੇ ਪਾਸੇ ਅੰਮ੍ਰਿਤਾ ਵੜਿੰਗ ਜਿਹੜੇ ਆ ਉਹ ਇੱਕ ਸਾਈਡ ਦੇ ਉੱਤੇ ਜਿਹੜੇ ਆ ਉਹ ਖੜੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਵਿਸ਼ਾਖਾ, ਜਿੱਥੇ ਇਲੈਕਸ਼ਨਾਂ ਦੇ ਸਮੇਂ, ਇਲੈਕਸ਼ਨਾਂ ਦੇ ਬਾਅਦ ਤਾਂ ਖੜੀ ਖੜੇ ਨਜ਼ਰ ਆਏ ਨੇ, ਲੇਕਿਨ ਗੁਰੂ ਘਰ ਦੇ ਵੀ ਜਿਹੜੇ ਆ ਇੱਕ ਡਿੰਪੀ ਢਿੱਲੋਂ ਹੋਣੀ ਅਤੇ ਅੰਮ੍ਰਿਤਾ ਵੜਿੰਗ ਜਿਹੜੇ ਆਹਮਣੇ ਸਾਹਮਣੇ ਜਿਹੜੇ ਖੜੇ ਹੋਏ ਨਜ਼ਰ ਆ ਰਹੇ ਨੇ ਤੇ ਫਿਲਹਾਲ ਉਡੀਕ ਕੀਤੀ ਜਾ ਰਹੀ ਹੈ। ਢਿੱਲੋਂ ਸਾਹਿਬ, ਉਡੀਕ ਕਰ ਰਹੇ ਹੋ ਕਿ ਕਦੋਂ ਜਾਣ ਤੁਸੀਂ ਨਤਮਸਤਕ ਹੋਵੋ?
ਹਾਂਜੀ, ਉਹ ਫਿਰ ਉਹ ਆਪਣਾ ਵਿੱਚ ਇੰਟਰਪਟ ਹੋਊਗਾ ਨਾ ਮੈਂ, ਤਾਂ ਕਰਕੇ ਨਹੀਂ ਜਾ ਰਿਹਾ ਜੀ। ਕੈਮਰਾ ਉਸ ਪਾਸੇ ਨੂੰ ਫੋਕਸ ਆ ਵਿੱਚ ਦੀ ਮੈਂ ਜਾਂਦਾ, ਉਹ ਫਿਰ ਚੰਗਾ ਜਿਹਾ ਨਹੀਂ ਲੱਗਦਾ।